ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Lifestyle with shan aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਵੀ ਅਸੀਂ ਮਲਾਈ ਦੇ ਉੱਤੋਂ ਜਿਹੜਾ ਵਾ ਮੱਖਣ ਤੇ ਪਨੀਰ ਦੋਵੇਂ ਚੀਜ਼ਾਂ ਇੱਕੋ ਸਮੇਂ ਕਿਵੇਂ ਤਿਆਰ ਕਰ ਸਕਦੇ ਹਾਂ। ਬਹੁਤ ਹੀ ਸੌਖਾ ਤਰੀਕਾ ਹੈ ਤੇ ਇਹਦੇ ਨਾਲ ਜਿਹੜਾ ਵਾ ਉਹ ਸਾਡਾ ਜਿਹੜਾ ਦੁੱਧ ਦੀ ਵੇਸਟੇਜ ਵੀ ਨਹੀਂ ਹੁੰਦੀ ਤੇ ਪੂਰੇ ਪੈਸੇ ਵਸੂਲ ਹੁੰਦੇ ਆ। ਤੇ ਅੱਜ ਤੁਹਾਨੂੰ ਇਹ ਟ੍ਰਿਕ ਦਿਖਾਵਾਂਗੇ ਵੀ ਕਿਵੇਂ ਇੱਕ ਚੀਜ਼ ਪੈਂਦੀ ਹੈ, ਤੇ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਉਹ ਪੂਰੀ ਵੀਡੀਓ ਵੇਖੋ। ਇਹਦੇ ਲਈ ਅਸੀਂ ਅੱਜ ਇੱਕ ਡੂੰਘਾ ਜਿਹੜਾ ਅੱਧਾ ਕੁ ਡੂੰਘਾ ਮਲਾਈ ਦਾ ਲਿਆ ਹੈ, ਤੇ ਮਲਾਈ ਜਿਹੜੀ ਹੈ ਇਹ 2-3 ਦਿਨ ਦੀ ਮਲਾਈ ਆ, ਤੇ ਇਹਨੂੰ ਅਸੀਂ ਜਿਹੜਾ ਵਾ ਬਹੁਤ ਸੌਖੇ ਤਰੀਕੇ ਦੇ ਨਾਲ ਇਹਦਾ ਮੱਖਣ ਪਹਿਲਾਂ ਕੱਢਾਂਗੇ। ਤੇ ਇਹਦੇ ਵਾਸਤੇ ਮੈਨੂੰ ਕੋਈ ਬਲੈਂਡਰ ਵਗੈਰਾ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਸਿੰਪਲ ਇਹਨੂੰ ਜਿਹੜਾ ਵਾ ਉਹ ਮਿਕਸੀ ਜਾਰ ਦੇ ਵਿੱਚ ਕੱਢ ਸਕਦੇ ਹੋ। ਇਹਦੇ ਵਿੱਚ ਮੈਂ ਮਲਾਈ ਐਡ ਕਰ ਲਈ ਆ ਤੇ ਵਿੱਚ ਅਸੀਂ ਥੋੜ੍ਹਾ ਜਿਹਾ ਮਤਲਬ ਕਿ ਅੱਧੀ ਕੁ ਗਲਾਸੀ ਜਿਹੜਾ ਪਾਣੀ ਦੀ ਉਹ ਪਾ ਦੇਵਾਂਗੇ, ਐਡ ਕਰ ਦਾਂਗੇ, ਕਿਉਂਕਿ ਮਲਾਈ ਜਿਹੜੀ ਥੋੜ੍ਹੀ ਹਾਰਡ ਹੁੰਦੀ ਹੈ, ਸਖਤ ਹੁੰਦੀ ਹੈ, ਠੰਡ ਦੇ ਵਿੱਚ ਆਸਾਨੀ ਦੇ ਨਾਲ ਜਿਹੜਾ ਵਾ ਉਹ ਇਹ ਜੱਗ ਦੇ ਵਿੱਚ ਜਿਹੜੀ ਮਿਕਸੀ ਦੇ ਵਿੱਚ ਇਹ ਨਾ ਉਹ ਥੱਲੇ ਘੁੰਮ ਸਕੇ। ਤੇ ਫਿਰ ਅਸੀਂ ਜਿਹੜਾ ਇਹਨੂੰ ਨਾ 1-1.5 ਮਿੰਟ ਚਲਾਵਾਂਗੇ, ਤੇ 1-1.5 ਮਿੰਟ ਜਦੋਂ ਅਸੀਂ ਇਹਨੂੰ ਚਲਾਵਾਂਗੇ ਤਾਂ ਮਲਾਈ ਜਿਹੜੀ ਆ ਉਹ ਚੰਗੀ ਤਰ੍ਹਾਂ ਵਿੱਚ ਜਿਹੜੀ ਆ ਉਹ ਮਿਕਸ ਹੋ ਜਾਏਗੀ। ਇਹਨੂੰ ਅਸੀਂ ਜਿਹੜੀ ਸਵੇਰ ਤੋਂ ਮੈਂ ਕੱਢ ਕੇ ਫਰਿੱਜ 'ਚੋਂ ਬਾਹਰ ਰੱਖ ਦਿੱਤਾ ਸੀ ਤੇ ਸ਼ਾਮ ਕੁ ਦੇ ਟਾਈਮ ਮੈਂ ਇਹਨੂੰ ਲੱਗੀ ਸੀ ਇਹਦਾ ਮੱਖਣ ਕੱਢਣ, ਤੇ ਦੇਖੋ ਮਲਾਈ ਚੰਗੀ ਤਰ੍ਹਾਂ ਘੁਲ ਗਈ ਹੈ। ਜਦੋਂ ਮਲਾਈ ਚੰਗੀ ਤਰ੍ਹਾਂ ਘੁਲ ਜਾਂਦੀ ਆ ਤੇ ਫਿਰ ਅਸੀਂ ਇਹਦੇ ਵਿੱਚ ਫਿਰ ਅੱਧੀ ਕੁ ਗਲਾਸੀ ਫਿਰ ਪਾਣੀ ਐਡ ਕਰ ਦੇਵਾਂਗੇ। ਤੇ ਧਿਆਨ ਰੱਖਣਾ ਵੀ ਪਾਣੀ ਇੱਕੋ ਵਾਰੀ ਨਾ ਐਡ ਕਰ ਦਿਓ ਤੁਸੀਂ, ਪਾਣੀ ਨੂੰ ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਤੁਸੀਂ ਐਡ ਕਰਨਾ ਹੈ। ਤੇ ਫਿਰ ਅਸੀਂ ਇਹਨੂੰ 2 ਕੁ ਮਿੰਟ ਲਈ ਇਹਨੂੰ ਚਲਾਵਾਂਗੇ ਤੇ ਵਿੱਚ ਵਿੱਚ ਦੀ ਰੋਕ ਕੇ ਦੇਖ ਲਵਾਂਗੇ। 2 ਕੁ ਮਿੰਟ ਬਾਅਦ ਵੇਖਾਂਗੇ ਵੀ ਦੇਖੋ ਮੱਖਣ ਆ ਜਾਂਦਾ। ਇਸ ਤਰੀਕੇ ਦੇ ਨਾਲ ਜਿਹੜਾ ਮੱਖਣ ਹੈ ਨਾ ਬਹੁਤ ਹੀ ਜਲਦੀ ਆ ਜਾਂਦਾ ਹੈ। ਸਾਨੂੰ ਕਿਸੇ ਵੀ ਬਲੈਂਡਰ ਜਾਂ ਚਮਚ ਦੇ ਨਾਲ ਜਾਂ ਛੋਟੀ ਮਧਾਣੀ ਦੇ ਨਾਲ, ਹੱਥ ਵਾਲੀ ਦੇ ਨਾਲ ਇੱਦਾਂ ਕਿੰਨਾ ਟਾਈਮ ਅਸੀਂ ਕੱਢਦੇ ਰਹਿੰਦੇ ਹਾਂ। ਤੇ ਦੇਖੋ ਕਿੰਨੀ ਜਲਦੀ ਮੱਖਣ ਆ ਗਿਆ। ਤੇ ਇੱਦਾਂ ਹੱਥ ਜੇ ਮੱਖਣ ਜਿੱਦਾਂ ਇਹ ਮੈਂ ਹੱਥ ਲਾ ਕੇ ਵੇਖ ਰਹੀ, ਜੇ ਇੱਦਾਂ ਚਿਪਕੇ ਨਾ, ਇਹਦਾ ਮਤਲਬ ਹੁੰਦਾ ਹੈ ਵੀ ਪਰਫੈਕਟ ਮੱਖਣ ਜਿਹੜਾ ਉਹ ਨਿਕਲ ਆਇਆ। ਤੇ ਹੁਣ ਅਸੀਂ ਜਿਹੜਾ ਮੱਖਣ ਨੂੰ ਜਿਹੜਾ ਵਾ ਕੱਢ ਕੇ ਤੇ ਸਾਫ਼ ਪਾਣੀ ਦੇ ਵਿੱਚ ਪਾ ਲਿਆ ਸੀ, ਤਾਂ ਕਿ ਇਹ ਪਾਣੀ ਦੇ ਨਾਲ ਇੱਕ ਵਾਰੀ ਜਿਹੜਾ ਨਾ ਧੋਤਾ ਜਾਵੇ, ਤੇ ਫਿਰ ਇਹਦੇ ਵਿੱਚ ਜੋ ਵੀ ਲੱਸੀ ਵਗੈਰਾ ਜੋ ਵੀ ਹੁੰਦਾ ਹੈ ਖੱਟਾਪਨ ਉਹ ਦੂਰ ਹੋ ਜਾਂਦਾ ਹੈ। ਤਾਂ ਮੱਖਣ ਵਧੀਆ ਦੇਖੋ ਸਾਫ਼ ਹੋ ਗਿਆ। ਤੇ ਹੁਣ ਮੱਖਣ ਨੂੰ ਮੈਂ ਵੱਖਰਾ ਕੱਢ ਲਿਆ। ਤੇ ਹੁਣ ਤੁਹਾਨੂੰ ਦੱਸਾਂਗੇ ਵੀ ਜਿਹੜਾ ਕਈ ਲੋਕ ਆ ਵੀ ਇਹ ਜਿਹੜੀ ਬਾਅਦ ਵਿੱਚ ਇਹ ਪਾਣੀ ਮੱਖਣ ਵਾਲਾ ਪਾਣੀ ਬਚਦਾ ਹੈ ਬਾਅਦ ਵਿੱਚ ਲੱਸੀ ਟਾਈਪ ਜਿਹਾ, ਤੇ ਇਹਨੂੰ ਲੋਕੀ ਨਾ ਵੇਸਟ ਕਰ ਦਿੰਦੇ ਆ ਵੀ ਇਹ ਕਿਸੇ ਕੰਮ ਨਹੀਂ, ਬਟ ਇਹ ਬਹੁਤ ਕੰਮ ਆਉਂਦਾ ਹੈ। ਇਹਦੇ ਵਿੱਚੋਂ ਅਸੀਂ ਜਿਹੜਾ ਮੱਖਣ ਜਿੰਨਾ ਮੱਖਣ ਨਿਕਲਿਆ ਨਾ, ਇਹ ਤੋਂ ਡਬਲ ਅਸੀਂ ਇਹ 'ਚੋਂ ਪਨੀਰ ਕੱਢ ਸਕਦੇ ਹਾਂ। ਤੇ ਤੁਸੀਂ ਇੱਕ ਵਾਰੀ ਇਹ ਟ੍ਰਿਕ ਅਜਮਾ ਕੇ ਵੇਖਿਓ, ਬਸ ਇੱਕ ਚੀਜ਼ ਹੀ ਇਹਦੇ ਵਿੱਚ ਪੈਣੀ ਹੈ ਤੇ ਦੇਖੋ ਪਨੀਰ ਜਿਹੜਾ ਝਟਪਟ ਬਣ ਕੇ ਤਿਆਰ ਹੋ ਜਾਂਦਾ। ਸਿਰਫ ਇਹਨੂੰ ਬਸ ਗਰਮ ਹੋਣ ਦਾ ਹੀ ਟਾਈਮ ਲੱਗਦਾ ਹੈ, 2 ਤੋਂ 3 ਮਿੰਟ। ਤੇ ਜਦੋਂ ਇਹ ਗਰਮ ਹੋ ਜਾਂਦਾ ਹੈ ਇਹ ਪਾਣੀ ਜਿਹੜਾ ਮਲਾਈ ਵਾਲਾ, ਤੇ ਇਹਦੇ ਵਿੱਚ ਅਸੀਂ ਜਿਹੜਾ ਨਾ 2-3 ਚਮਚ, ਜਿੰਨਾ ਕੁ ਤੁਹਾਨੂੰ ਲੱਗੇ ਵੀ ਓਨਾ ਕੁ ਤੁਸੀਂ ਇਹਦੇ ਵਿੱਚ ਐਡ ਕਰ ਦਿਓ, ਦਹੀਂ ਦੇ ਐਡ ਕਰ ਦਿਓ। ਜੇ ਦਹੀਂ ਨਹੀਂ ਹੈਗਾ, ਤੁਸੀਂ ਨਿੰਬੂ ਐਡ ਕਰ ਦਿਓ। ਤੇ ਮੈਂ ਤਾਂ ਦਹੀਂ ਐਡ ਕਰਦੀ ਹੁੰਦੀ ਹਾਂ। ਤੇ ਦਹੀਂ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਓ, ਕਿਉਂਕਿ ਇਹ ਤਾਂ ਨਿਰਾ ਦੁੱਧ ਟਾਈਪ ਹੀ ਹੁੰਦਾ ਹੈ, ਸੰਘਣਾ ਹੁੰਦਾ ਹੈ। ਦੇਖੋ, 2 ਕੁ ਮਿੰਟ ਬਾਅਦ ਜਦੋਂ ਇਹ ਗਰਮ ਹੋ ਗਿਆ ਤੇ ਦੇਖੋ ਵਿੱਚੋਂ ਇਹ ਪਨੀਰ ਆਪਣੇ ਆਪ ਇਹਨੇ ਜਿਹੜਾ ਫਟਣਾ ਸ਼ੁਰੂ ਹੋ ਗਿਆ। ਬਹੁਤ ਜ਼ਿਆਦਾ ਪਨੀਰ ਇਹਦੇ ਵਿੱਚੋਂ ਨਿਕਲ ਜਾਂਦਾ ਹੈ। ਤੇ ਮੈਂ ਤਾਂ ਹਮੇਸ਼ਾ ਹੀ ਇਸ ਤਰ੍ਹਾਂ ਕਰਦੀ ਹਾਂ, ਕਦੀ ਵੀ ਇਹਨੂੰ ਵੇਸਟ ਨਹੀਂ ਕੀਤਾ। ਜਿੱਦਾਂ ਕਈਆਂ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਦੁੱਧ ਦੀ ਹਰ ਇੱਕ ਨੂੰ ਸ਼ੋਰਟੇਜ ਹੁੰਦੀ ਆ। ਪਹਿਲਾਂ ਤਾਂ ਲੋਕਾਂ ਨੇ ਪਸ਼ੂ ਵਗੈਰਾ ਵਾ ਕਾਫੀ ਰੱਖੇ ਹੁੰਦੇ ਸੀ ਤੇ ਜਿੰਨਾ ਮਰਜ਼ੀ ਤੁਸੀਂ ਪਨੀਰ ਕੱਢੋ, ਜਿੱਦਾਂ ਮਰਜ਼ੀ, ਤੇ ਹੁਣ ਓਨਾ ਕੁ ਦੁੱਧ ਲੈਂਦੇ ਆ ਤੇ ਇਹਦੇ ਵਿੱਚੋਂ ਅਸੀਂ ਮੱਖਣ ਵੀ ਕੱਢ ਸਕਦੇ। ਦੇਖੋ, ਹੁਣ ਮੈਂ ਉਹਨੂੰ ਜਿਹੜਾ ਛਾਣ ਲਿਆ ਸੀ ਸੂਤਰੀ ਕੱਪੜੇ ਦੇ ਵਿੱਚ, ਤੇ ਇਹ ਇੱਧਰ ਦੇਖੋ ਕਿੰਨਾ ਪਨੀਰ ਨਿਕਲ ਕੇ ਆ ਗਿਆ। ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਪਨੀਰ ਵੀ ਤੇ ਮੱਖਣ ਦੋਵੇਂ ਚੀਜ਼ਾਂ ਲੈ ਸਕਦੇ ਹੋ। ਪੂਰਾ ਪੈਸਾ ਵਸੂਲ ਵਾ ਜਿਹੜਾ ਇਹ ਕੰਮ ਵਾ। ਤੇ ਇਹਦਾ ਟੇਸਟ ਵੀ ਤੁਸੀਂ ਇਹ ਨਾ ਕਹੋ ਵੀ ਟੇਸਟ ਜਿਹੜਾ ਇਹ ਚੰਗਾ ਨਹੀਂ, ਟੇਸਟ ਵੀ ਬਿਲਕੁਲ ਇਹਦਾ ਜਿਹੜਾ ਵਾ ਉਹ ਪਰਫੈਕਟ ਪਨੀਰ ਵਾਲਾ ਹੀ ਹੁੰਦਾ ਹੈ। ਤੇ ਇਹਨੂੰ ਫਿਰ ਮੈਂ ਇੱਕ ਦੋ ਪਾਣੀ ਜਿਹੜਾ ਵਾਸ਼ ਕਰ ਲਿਆ ਤਾਂ ਜੋ ਵਿੱਚੋਂ ਜਿਹੜਾ ਖੱਟਾਪਨ ਦੂਰ ਹੋ ਜੇ। ਤੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ, ਤੇ ਜੇ ਤੁਸੀਂ ਇਹਦੇ ਪੀਸ ਕੱਟਣੇ ਹੋਣ ਤਾਂ ਤੁਸੀਂ ਇਹਨੂੰ ਥੋੜ੍ਹਾ ਚਿਰ ਇੱਦਾਂ ਕੋਈ ਉੱਪਰ ਭਾਰੀ ਚੀਜ਼ ਰੱਖ ਕੇ ਤੇ ਦਬਾ ਸਕਦੇ ਹੋ। ਤੇ ਬਟ ਮੈਂ ਤਾਂ ਵੀਡੀਓ ਬਣਾ ਰਹੀ ਸੀ ਤੇ ਇਸ ਕਰਕੇ ਮੈਂ ਤੁਹਾਨੂੰ ਐਟ ਏ ਟਾਈਮ ਹੀ ਪਾਣੀ ਨਿਚੋੜ ਕੇ ਤੇ ਤੁਹਾਨੂੰ ਦੱਸ ਦਿੱਤਾ ਹੈ। ਤੇ ਦੇਖੋ ਕਿੰਨਾ ਪਨੀਰ ਜਿਹੜਾ ਐ ਇੱਕਦਮ ਵਧੀਆ, ਸਵਾਦ ਵਿੱਚ ਵੀ ਵਧੀਆ। ਤੇ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦੇਖੋ। ਤਾਂ ਆਹ ਵੇਖੋ, ਪਨੀਰ ਬਿਲਕੁਲ ਸੌਫਟ ਆ ਤੇ ਵਧੀਆ ਤਰੀਕੇ ਦਾ ਦਾਣੇਦਾਰ ਪਨੀਰ ਬਣਿਆ ਹੈ। ਤੇ ਇਹਦੀ ਭੁਰਜੀ ਬਣਾ ਕੇ ਖਾਓ ਜਾਂ ਆਲੂ ਪਨੀਰ ਜਾਂ ਮਟਰ ਪਨੀਰ, ਜੋ ਮਰਜ਼ੀ ਤੁਸੀਂ ਬਣਾ ਕੇ ਖਾ ਸਕਦੇ ਹੋ। ਮੱਖਣ ਦੇਖੋ ਇੰਨਾ ਕੁ ਨਿਕਲਿਆ ਹੈ ਤੇ ਪਨੀਰ ਕਿੰਨਾ। ਤੇ ਅਸੀਂ ਜੇ ਇਹਨੂੰ ਵੇਸਟ ਕਰ ਦਿੰਦੇ ਤਾਂ ਇਹ ਕਿਸੇ ਕੰਮ ਨਹੀਂ ਸੀ ਆਉਣਾ। ਤਾਂ ਕਈ ਮੇਰੇ ਵਰਗੀਆਂ ਭੈਣਾਂ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਦਾ, ਤੇ ਤੁਸੀਂ ਇਸ ਤਰੀਕੇ ਦੇ ਨਾਲ ਦੋਵੇਂ ਚੀਜ਼ਾਂ ਜਿਹੜੀਆਂ ਉਹ ਲੈ ਸਕਦੇ ਹੋ। ਤੇ ਅੱਧਾ ਡੂੰਘਾ ਜਿਹੜਾ ਉਹ ਸਿਰਫ ਮਲਾਈ ਦਾ ਸੀਗਾ ਤੇ ਉਹਦੇ ਵਿੱਚ ਇੰਨਾ ਪਨੀਰ ਨਿਕਲ ਆਇਆ ਤੇ ਇੰਨਾ ਤੁਸੀਂ ਮੱਖਣ ਕੱਢ ਲਿਆ। ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਜਿਹੜੀ ਆ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ, ਪਲੀਜ਼ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।